ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨੀ ਥਾਂ ਲੋਕੋ। ਬਚਪਨ ਵਿੱਚ ਪੁੱਤ ਲੜਦੇ ਸੀ, ਮਾਂ ਮੇਰੀ ਆ, ਮਾਂ ਮੇਰੀ ਆ, ਅੱਜ ਤੱਕ ਕੇ ਕਰਨ ਪਛਾਂ ਲੋਕੋ। ਵੇ ਮੈਂ ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨੀ
ਥਾਂ ਲੋਕੋ। ਪੰਜ ਪੁੱਤਰਾਂ ਦੀ ਮਾਂ ਲੋਕੋ, ਮੇਰੇ ਮੰਜੇ ਲਈ ਨਾ ਥਾਂ ਲੋਕੋ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ।
ਮੈਂ ਬਚਪਨ ਪਿੰਡ ਦੀਆਂ ਗਲੀਆਂ ਵਿੱਚੋਂ ਜਾ ਟੋਲਾਂ, ਓਏ ਬਹਿੰਦੇ ਜਿੱਥੇ ਯਾਰ ਸੀ ਬੈਠਕ ਜਾ ਖੋਲਾਂ। ਸਿਹਤ ਕਈਆਂ ਦੀ ਪੈ ਗਈ ਹੋਣੀ ਮਾੜੀ ਓਏ, ਮੇਰੇ ਕੁਝ ਜਿਉਂਦੇ ਕੁਝ ਮਰ ਗਏ ਹੋਣੇ ਆੜੀ ਓਏ। ਓ ਮੇਰੇ ਕੁਝ ਜਿਉਂਦੇ ਕੁਝ ਮਰ ਗਏ ਹੋਣੇ ਆੜੀ ਓਏ।
ਉਹਦੇ ਰਸਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ, ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖਹਿੜਾ।
ਅੱਜ ਕੱਲ੍ਹ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ, ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜ੍ਹੀ ਰਿਸ਼ਤੇਦਾਰੀ।
ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਹਦਾ, ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਅਦਾ ਨੇ।
ਘਰ ਨੂੰਹ ਨੇ ਸਾਂਭ ਲਿਆ, ਤੁਰ ਗਈ ਧੀ ਚਾੜ੍ਹ ਕੇ ਪੱਲੇ। ਓਏ ਪੋਤੇ ਨੇ ਜਨਮ ਲਿਆ, ਬਾਬਾ ਸਿਵਿਆਂ ਦੇ ਵੱਲ ਚੱਲੇ। ਕਿਤੇ ਜ਼ੋਰ ਮਕਾਨਾਂ ਦਾ, ਕਿਤੇ ਜ਼ੋਰ ਮਕਾਨਾਂ ਦਾ, ਕਿਧਰੇ ਹਨ ਵਿਆਹ ਤੇ ਮੁਕਲਾਵੇ। ਜੱਗ ਜੰਕਸ਼ਨ ਰੇਲਾਂ ਦਾ, ਓਏ ਗੱਡੀ ਇੱਕ ਆਵੇ ਇੱਕ ਜਾਵੇ।
ਵਿੱਚ ਬੁਢਾਪੇ ਲੋੜ ਪੈਂਦੀ ਆ ਪੁੱਤ ਦੇ ਕੰਧੇ ਦੀ। ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਜਾਏ ਬੰਦੇ ਦੀ। ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ। ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ।